ਜੀ, ਨਵ ਵਰਸ਼ ਕੀ ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਹੁਸ਼ਿਆਰਪੁਰ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਹਾਰਦਿਕ ਵਧਾਈਆਂ ਦਿੰਦਾ ਤੇ ਡਿਸਟ੍ਰਿਕਟ police ਹੁਸ਼ਿਆਰਪੁਰ ਵੱਲੋਂ ਨਿਊ ਇਅਰਸ ਦੀ ਸੈਲੀਬ੍ਰੇਸ਼ਨਸ ਨੂੰ ਮੱਦੇਨਜ਼ਰ ਰੱਖਦੇ ਹੋਏ ਕੰਪਰੀਹੈਂਸਿਵ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਹੈ, ਜਿਹਦੇ ਵਿੱਚ ਸਾਡੇ ਆਲ ਦੀ ਗੈਜ਼ਟਡ ਆਫਸਰਸ, ਐਸਐਚਓਸ, ਚੌਂਕੀ ਇੰਚਾਰਜ, ਅਦਰ ਇੰਚਾਰਜਸ, ਬੜੀ ਤਾਦਾਦ ਦੇ ਵਿੱਚ ਫੋਰਸ ਅਸੀਂ ਫੀਲਡ ਦੇ ਵਿੱਚ ਰੱਖੀ ਹੈਗੀ। ਇਹਦੇ ਵਿੱਚ ਸਪੈਸ਼ਲ ਨਾਕਾਬੰਦੀ, ਪੈਟਰੋਲਿੰਗ ਐਂਡ ਜਿਹੜੀ ਸੈਂਸਿਟਿਵ ਥਾਵਾਂ ਹੈਗੀ, ਉੱਥੇ ਐਕਸਟਰਾ ਕੌਸ਼ਨ ਰੱਖਦੇ ਹੋਏ ਡਿਪਲੋਇਮੈਂਟ ਕੀਤੀ ਹੈਗੀ। ਤੇ ਅਸੀਂ ਜਿੰਨੇ ਵੀ ਥਾਂ ਜਿੱਥੇ ਕੋਈ ਸੈਲੀਬ੍ਰੇਸ਼ਨਸ ਹੋ ਰਿਹਾ, ਸੈਲੀਬ੍ਰੇਟਰੀ ਵੈਨਿਊਜ਼ ਹੈਗੇ, ਹੋਟਲਸ, ਰੈਸਟੋਰੈਂਟਸ, ਜਿੱਥੇ ਕਿ ਰਸ਼ ਹੁੰਦਾ, ਉਹਨਾਂ ਦੇ ਵੀ ਅਸੀਂ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ। ਤੇ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਿ ਜਿਹੜਾ ਇਹ new year ਦੀ ਸੈਲੀਬ੍ਰੇਸ਼ਨਸ ਹੈ, ਇਹ ਰਿਸਪੌਂਸਿਬਲੀ ਮਨਾਉਣ ਤੇ public order, traffic rules, noise pollution, ਇਨ ਚੀਜ਼ਾਂ ਦਾ ਖਾਸ ਧਿਆਨ ਰੱਖਣ।
ਸਰ, ਹੋਟਲਾਂ ਨੂੰ ਵੀ ਕੋਈ ਹਦਾਇਤਾਂ ਕੀਤੀਆਂ ਗਈਆਂ ਕਿ ਟਾਈਮਿੰਗ ਜੋ ਕਿੰਨੀ ਹੈ, ਰਾਤ ਦੀ ਕਿੰਨੀ ਵਜੇ ਤੱਕ ਹੈ ਪਾਰਟੀ ਦੀ?
ਜੀ, new year ਦੀ ਜਿੱਦਾਂ ਹੁੰਦੀ ਹੈ ਜੀ ਸੈਲੀਬ੍ਰੇਸ਼ਨਸ, ਡੀਸੀ ਆਫਿਸ ਤੋਂ ਜਿਹੜੀ ਟਾਈਮਿੰਗਸ ਹੈ, ਉਹਨਾਂ ਨੂੰ ਆਲਰੇਡੀ ਦੱਸੀਆਂ ਗਈਆਂ ਹੈ। ਬਾਕੀ ਯਹੀ ਅਸੀਂ ਅਪੀਲ ਕਰਦੇ ਹਾਂ ਕਿ ਸੈਲੀਬ੍ਰੇਸ਼ਨ ਜੋ ਵੀ ਕਰਦਾ ਹੈ, ਰਿਸਪੌਂਸਿਬਲੀ ਕਰੇ। ਕਈ ਵਾਰੀ ਰੈਸ਼ ਡਰਾਈਵਿੰਗ ਦੀ ਸ਼ਿਕਾਇਤ ਆਉਂਦੀ ਹੈ, ਡਰੰਕਨ ਡਰਾਈਵਿੰਗ ਵਾਸਤੇ ਅਸੀਂ ਸਪੈਸ਼ਲ ਟੀਮਸ ਲਗਾਈਆਂ। ਤੇ ਕਈ ਵਾਰੀ ਕੋਈ ਸ਼ਰਾਰਤ ਕਰਦਾ ਹੈ, ਬੜੇ ਡੈਕਸ ਲਾ ਕੇ ਚੱਲਦੇ, ਨੋਇਜ਼ ਪੋਲਿਊਸ਼ਨ ਕਰਦਾ, ਉੱਦਾਂ ਦੀ ਚੀਜ਼ਾਂ ਨੂੰ ਨਾ ਕਰਨ।